ਮੇਰਾ ਨਾਂ ਹਰਮਨ ਆ ਤੇ ਅਸੀਂ ਦੋ ਭੈਣ ਭਰਾ ਸੀ। ਮੇਰੀ ਭੈਣ ਮੇਰੇ ਤੋਂ ਵੱਡੀ ਸੀ, ਜਿਹੜੀ ਕਿ ਪਲੱਸ ਟੂ ਤੋਂ ਬਾਅਦ ਅੱਗੇ ਪੜ੍ਹਾਈ ਕਰਨ ਲੱਗ ਪਈ ਸੀ ਤੇ ਮੈਂ ਪਲੱਸ ਟੂ ਕਰਕੇ ਆਪਣੇ ਪਿਓ ਦੇ ਨਾਲ ਘਰ ਦੇ ਕੰਮ ਕਰਨ ਲੱਗਾ ਅਤੇ ਇੱਕ ਮੈਂ ਪ੍ਰਾਈਵੇਟ BA ਦੀ ਫੀਸ ਵੀ ਭਰ ਦਿੱਤੀ ਸੀ ਕਿ ਚਲੋ ਨਾਲ ਨਾਲ ਪੜ੍ਹਾਈ ਵੀ ਹੋ ਜਾਊ। ਪਰ ਮੇਰਾ ਤਾਂ ਪੜ੍ਹਾਈ ਵਿੱਚ ਧਿਆਨ ਘੱਟ ਹੀ ਲੱਗਦਾ ਸੀ। ਮੈਂ ਜ਼ਿਆਦਾ ਕੰਮ ਵਿੱਚ ਹੀ ਲੱਗਾ ਰਹਿੰਦਾ ਸੀ, ਜਿਸ ਕਰਕੇ ਮੇਰੀ BA ਵੀ ਪੂਰੀ ਨਾ ਹੋਈ। ਮੇਰੇ ਨਾਲ ਦੇ ਚਾਰ ਪੰਜ ਦੇ ਮੁੰਡੇ, ਜਿਹੜੇ ਸਾਡੇ ਪਿੰਡ ਦੇ ਹੀ ਸੀ, ਮੇਰੇ ਬਹੁਤ ਵਧੀਆ ਦੋਸਤ ਸੀ, ਸਾਰੇ ਬਾਹਰ ਚਲੇ ਗਏ। ਉਹਨਾਂ ਨੂੰ ਵੇਖ ਕੇ ਮੇਰੇ ਵੀ ਸਿਰ 'ਤੇ ਬਾਹਰ ਜਾਣ ਦਾ ਭੂਤ ਸਵਾਰ ਹੋ ਗਿਆ ਸੀ। ਮੈਂ ਆਪਣੇ ਪਿਓ ਨੂੰ ਕਿਹਾ ਕਿ ਮੈਂ ਵੀ ਆਈਲੈਟਸ ਕਰਨੀ ਆ, ਤਾਂ ਉਹ ਕਹਿਣ ਲੱਗੇ, ਤੇਰੇ ਤੋਂ ਹੁਣ ਆਈਲੈਟਸ ਨਹੀਂ ਹੋਣੀ। ਕਿੰਨਾ ਚਿਰ ਤਾਂ ਤੈਨੂੰ ਪੜ੍ਹਾਈ ਛੱਡੀ ਨੂੰ ਹੋ ਗਿਆ ਤੇ ਉੱਪਰੋਂ ਤੇਰਾ ਪੜ੍ਹਾਈ ਵਿੱਚ ਦਿਲ ਵੀ ਨਹੀਂ, ਤੂੰ ਤਾਂ ਰਹਿਣ ਹੀ ਦੇ, ਐਵੇਂ ਹੀ ਪੈਸੇ ਖਰਾਬ ਕਰੇਂਗਾ। ਮੈਨੂੰ ਵੀ ਲੱਗਾ ਕਿ ਹੁਣ ਤਾਂ ਮੇਰੇ ਬੈਂਡ ਹੀ ਨਹੀਂ ਆ ਸਕਦੇ, ਪਰ ਜਦੋਂ ਵੀ ਮੇਰੇ ਦੋਸਤ ਮੈਨੂੰ ਫੋਨ ਕਰਦੇ ਤਾਂ ਮੈਨੂੰ ਕਹਿੰਦੇ ਸੀ ਕਿ ਤੂੰ ਇਕੱਲਾ ਹੀ ਰਹਿ ਗਿਆ, ਤੂੰ ਵੀ ਸਾਡੇ ਕੋਲ ਹੀ ਆ ਜਾ। ਉਹ ਮੈਨੂੰ ਨਿੱਤ ਨਵੀਆਂ ਥਾਵਾਂ 'ਤੇ ਫੋਟੋਆਂ ਕਰਕੇ ਭੇਜਦੇ। ਬਸ ਹੁਣ ਮੇਰੀ ਤਾਂ ਇੱਕੋ ਹੀ ਰੱਟ ਫੜੀ ਸੀ ਕਿ ਮੈਂ ਤਾਂ ਬਾਹਰ ਹੀ ਜਾਣਾ, ਜਿਵੇਂ ਮਰਜ਼ੀ ਭੇਜੋ। ਤਾਂ ਮੇਰੀ ਭੈਣ ਕਹਿਣ ਲੱਗੀ ਕਿ ਡੈਡੀ, ਆਪਾਂ ਇਸ ਦਾ ਵਿਆਹ ਕਰ ਦਿੰਦੇ ਹਾਂ, ਬੈਂਡਾਂ ਵਾਲੀ ਕੁੜੀ ਲੈ ਲਵਾਂਗੇ। ਮੇਰੇ ਮਾਂ-ਪਿਓ ਨੂੰ ਵੀ ਉਸ ਦੀ ਗੱਲ ਸਹੀ ਲੈਣ ਲੱਗੀ। ਮੇਰੇ ਪਿਓ ਕਹਿਣ ਲੱਗਾ ਕਿ ਤੈਨੂੰ ਵਿਆਹ ਕਰਾ ਕੇ ਬਾਹਰ ਤੋਰ ਦਿੰਦੇ ਹਾਂ, ਆਪਾਂ ਕੁੜੀ ਆਈਲੈਟਸ ਵਾਲੀ ਲੈ ਲੈਂਦੇ ਹਾਂ, ਤੈਨੂੰ ਅਸੀਂ ਆਪੇ ਹੀ ਲੈ ਜਾਊਗੀ। ਮੈਂ ਉਹਨਾਂ ਨੂੰ ਕਿਹਾ ਕਿ ਜਿਵੇਂ ਮਰਜ਼ੀ ਕਰੋ, ਪਰ ਮੈਂ ਤਾਂ ਬਾਹਰ ਹੀ ਜਾਣਾ। ਮੇਰੇ ਪਿਓ ਨੇ ਮੈਰਿਜ ਬਿਊਰੋ ਵਾਲਿਆਂ ਕੋਲ ਮੇਰਾ ਨਾਂ ਲਿਖਾ ਦਿੱਤਾ। ਹਫ਼ਤੇ ਕੁ ਬਾਅਦ ਉਹਨਾਂ ਨੇ ਸਾਨੂੰ ਇੱਕ ਕੁੜੀ ਦੀ ਦੱਸ ਪਾਈ। ਕੁੜੀ ਘਰੋਂ ਤਾਂ ਬਹੁਤ ਗਰੀਬ ਸੀ। ਉਸ ਦੇ 7 ਬੈਂਡ ਆਏ ਹੋਏ ਸੀ। ਕੁੜੀ ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਸੀ। ਉਸ ਦਾ ਨਾਂ ਪ੍ਰੀਤ ਸੀ। ਮੈਨੂੰ ਪਸੰਦ ਆ ਗਈ ਤੇ ਫਿਰ ਸਾਡਾ ਰਿਸ਼ਤਾ ਵੀ ਪੱਕਾ ਹੋ ਗਿਆ ਤੇ 2 ਕੁ ਮਹੀਨਿਆਂ ਬਾਅਦ ਸਾਡਾ ਵਿਆਹ ਰੱਖ ਦਿੱਤਾ। ਮੈਂ ਉਸ ਨੂੰ ਸਾਰੀ ਸ਼ਾਪਿੰਗ ਆਪ ਕਰਵਾਈ, ਕਿਉਂਕਿ ਉਸ ਦੇ ਘਰਦਿਆਂ ਕੋਲ ਤਾਂ ਇੰਨੇ ਪੈਸੇ ਹੀ ਨਹੀਂ ਸੀ ਕਿ ਉਸ ਨੂੰ ਸ਼ਾਪਿੰਗ ਕਰਵਾ ਸਕਣ। ਫਿਰ ਸਾਡਾ ਵਿਆਹ ਹੋਇਆ। ਅਸੀਂ ਆਪਣੀ ਸੁਹਾਗ ਰਾਤ ਦੇ ਲਈ ਵੀ ਫਾਈਵ ਸਟਾਰ ਹੋਟਲ ਵਿੱਚ ਗਏ। ਸੁਹਾਗ ਰਾਤ ਵਾਲੇ ਦਿਨ ਸਾਨੂੰ ਬੜਾ ਵਧੀਆ ਲੱਗਾ। ਉਹ ਵੀ ਬਹੁਤ ਖੁਸ਼ ਸੀ। ਇਸ ਤਰ੍ਹਾਂ ਹੱਸਦਿਆਂ ਖੇਡਦਿਆਂ ਸਾਡੇ ਦਿਨ ਲੰਘ ਰਹੇ ਸੀ। ਅਸੀਂ ਪ੍ਰੀਤ ਦੀ ਫਾਈਲ ਲਾ ਦਿੱਤੀ ਤੇ 2 ਕੁ ਮਹੀਨਿਆਂ ਵਿੱਚ ਹੀ ਸਾਰਾ ਪ੍ਰੋਸੈਸ ਹੋ ਗਿਆ। ਉਸ ਦਾ ਵੀਜ਼ਾ ਵੀ ਆ ਗਿਆ ਸੀ। ਸਾਡਾ ਸਾਰਾ ਪਰਿਵਾਰ ਬੜਾ ਹੀ ਖੁਸ਼ ਸੀ। ਮੇਰੇ ਪਿਓ ਨੇ ਇੱਕ ਕਿੱਲਾ ਜ਼ਮੀਨ ਵੇਚ ਕੇ ਉਸ ਨੂੰ ਬਾਹਰ ਭੇਜਿਆ। ਉਹ ਬਾਹਰ ਚਲੀ ਗਈ। ਮੇਰਾ ਤਾਂ ਉਸ ਤੋਂ ਬਿਨਾਂ ਹੁਣ ਦਿਲ ਹੀ ਨਹੀਂ ਸੀ ਲੱਗਦਾ। ਮੈਂ ਉਸ ਨਾਲ ਅਕਸਰ ਫੋਨ 'ਤੇ ਗੱਲਾਂ ਕਰਦਾ ਰਹਿੰਦਾ। ਉਹ ਕਹਿ ਦਿੰਦੀ ਸੀ ਕਿ ਇੱਧਰ ਆ ਕੇ ਬੰਦੇ ਕੋਲ ਸਮਾਂ ਘੱਟ ਹੀ ਹੁੰਦਾ, ਤੁਸੀਂ ਬਹੁਤਾ ਫੋਨ ਨਾ ਲਾਇਆ ਕਰੋ। ਤੇ ਪ੍ਰੀਤ ਨੇ ਜਲਦੀ ਹੀ ਫਿਰ ਮੇਰੇ ਕਾਗਜ਼ ਪੱਤਰ ਤਿਆਰ ਕੀਤੇ ਤੇ ਮੇਰੀ ਫਾਈਲ ਲਾ ਦਿੱਤੀ। 4 ਕੁ ਮਹੀਨਿਆਂ ਬਾਅਦ ਮੇਰਾ ਵੀ ਵੀਜ਼ਾ ਆ ਗਿਆ। ਜਿਸ ਦਿਨ ਮੇਰਾ ਵੀਜ਼ਾ ਆਇਆ, ਉਸ ਦਿਨ ਸਾਡੇ ਸਾਰੇ ਟੱਬਰ ਦਾ ਚਾਅ ਨਹੀਂ ਸੀ ਚੁੱਕਿਆ ਜਾਂਦਾ ਕਿ ਸਾਡੇ ਮੁੰਡੇ ਦਾ ਵੀ ਵੀਜ਼ਾ ਆ ਗਿਆ। ਕਿਉਂਕਿ ਪਹਿਲਾਂ ਤਾਂ ਸਾਰਿਆਂ ਦੇ ਮਨ ਵਿੱਚ ਇਹੀ ਡਰ ਸੀ ਕਿ ਕੁੜੀ ਕਿਤੇ ਉੱਧਰ ਜਾ ਕੇ ਮੁੱਕਰ ਹੀ ਨਾ ਜਾਵੇ। ਪਰ ਜਿਸ ਦਿਨ ਮੇਰਾ ਵੀਜ਼ਾ ਆਇਆ, ਸਾਰੇ ਟੱਬਰ ਦੇ ਸਾਹਾਂ ਵਿੱਚ ਸਾਹ ਪੈ ਗਏ ਕਿ ਆਪਣੇ ਪੈਸੇ ਲੱਗੇ ਰਾਸ ਆ ਗਏ ਨੇ। ਹੁਣ ਹਰਮਨ ਬਾਹਰ ਚਲਾ ਜਾਊਗਾ ਤਾਂ ਪਿੱਛੋਂ ਆਪਣੀ ਵੀ ਜ਼ਿੰਦਗੀ ਸੁਖਾਲੀ ਹੋ ਜਾਊਗੀ। ਮੈਂ ਬੜੀ ਖੁਸ਼ੀ-ਖੁਸ਼ੀ ਬਾਹਰ ਜਾਣ ਦੀ ਤਿਆਰੀ ਕਰਨ ਲੱਗਾ। ਮੇਰੀ ਮਾਂ ਨੇ, ਮੇਰੀ ਭੈਣ ਨੇ ਪ੍ਰੀਤ ਲਈ ਇੱਕ ਸੋਨੇ ਦਾ ਸੈੱਟ ਬਣਵਾਇਆ।
ਤੇ ਬੜੇ ਮਹਿੰਗੇ-ਮਹਿੰਗੇ ਉਸ ਲਈ ਸੂਟ ਵੀ ਤਿਆਰ ਕਰਵਾ ਕੇ ਦਿੱਤੇ, ਜੋ ਕਿ ਮੇਰੇ ਨਾਲ ਹੀ ਭੇਜਣੇ ਸੀ। ਮੈਂ ਫਿਰ ਬਾਹਰ ਪਹੁੰਚ ਗਿਆ। ਬਾਹਰ ਜਾ ਕੇ 2 ਕੁ ਮਹੀਨੇ ਤਾਂ ਉਹ ਮੇਰੇ ਨਾਲ ਵਧੀਆ ਰਹੀ, ਪਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਉਸ ਨੇ ਕਾਲਜ ਦੇ ਵਿੱਚ ਨਵੇਂ-ਨਵੇਂ ਦੋਸਤ ਬਣਾਏ ਹੋਏ ਆ, ਜਿਨ੍ਹਾਂ ਨਾਲ ਉਹ ਫੋਟੋਆਂ ਪਾਉਂਦੀ ਰਹਿੰਦੀ ਆ। ਮੈਂ ਉਸ ਨੂੰ ਕਈ ਵਾਰੀ ਪੁੱਛਿਆ ਸੀ ਤਾਂ ਉਹ ਕਹਿ ਦਿੰਦੀ ਸੀ ਕਿ ਇਹ ਸਿਰਫ਼ ਮੇਰੇ ਦੋਸਤ ਨੇ, ਤੁਸੀਂ ਸ਼ੱਕ ਨਾ ਕਰਿਆ ਕਰੋ। ਪਰ ਪਤਾ ਨਹੀਂ ਕਿਉਂ ਮੱਲੋ-ਮੱਲੀ ਮੈਨੂੰ ਉਸ 'ਤੇ ਸ਼ੱਕ ਜਿਹਾ ਹੋਈ ਜਾਂਦਾ ਸੀ, ਕਿਉਂਕਿ ਕਾਲਜ ਟਾਈਮ ਤੋਂ 3-3 ਘੰਟੇ ਘਰੇ ਲੇਟ ਆਉਣਾ ਤੇ ਫਿਰ ਆ ਕੇ ਮੇਰੇ ਨਾਲ ਕੋਈ ਬਹੁਤੀ ਗੱਲਬਾਤ ਨਾ ਕਰਨੀ, ਰੋਟੀ ਖਾਣੀ ਤੇ ਥੱਕੇ ਹੋਣ ਦਾ ਬਹਾਨਾ ਕਰਕੇ ਉਸ ਨੇ ਲੰਮੇ ਪੈ ਜਾਣਾ। ਮੈਨੂੰ ਬੜੀ ਹੈਰਾਨੀ ਹੁੰਦੀ ਸੀ। ਉਸ ਕੋਲ ਮੇਰੇ ਲਈ ਬਿਲਕੁਲ ਵੀ ਸਮਾਂ ਨਹੀਂ ਸੀ ਤੇ ਨਾ ਹੀ ਉਹ ਮੇਰੇ ਨਾਲ ਸਮਾਂ ਬਤੀਤ ਕਰਨਾ ਚਾਹੁੰਦੀ ਸੀ। ਮੈਂ ਚਾਹੁੰਦਾ ਸੀ ਕਿ ਉਹ ਮੇਰੇ ਨਾਲ ਗੱਲ ਕਰੇ। ਇੰਡੀਆ ਵਿੱਚ ਤਾਂ ਅਸੀਂ ਇੱਕ ਦਿਨ ਵਿੱਚ ਕਈ-ਕਈ ਵਾਰੀ ਇੰਜੋਏ ਕਰਦੇ ਸੀ, ਪਰ ਮੇਰਾ ਇੱਥੇ ਆ ਕੇ ਹੁਣ ਦਿਲ ਹੀ ਨਹੀਂ ਕਰਦਾ ਸੀ। ਉਹ ਉਸੇ ਤਰ੍ਹਾਂ ਮੇਰੇ ਨਾਲ ਕੋਈ ਗੱਲ ਨਹੀਂ ਕਰਦੀ ਸੀ, ਮੇਰੇ ਲਈ ਸਮਾਂ ਕੱਢੇ, ਮੈਨੂੰ ਖੁਸ਼ ਰੱਖੇ ਤੇ ਆਪ ਵੀ ਰਵੇ, ਪਰ ਪ੍ਰੀਤ ਤਾਂ ਜਿਵੇਂ ਕਿਸੇ ਹੋਰ ਹੀ ਦੁਨੀਆ ਵਿੱਚ ਉੱਡੀ ਫਿਰਦੀ ਸੀ। ਮੈਂ ਬਹੁਤ ਵਾਰ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਇੱਕ ਦਿਨ ਉਹ ਰਸੋਈ ਵਿੱਚ ਖੜ੍ਹੀ ਚਾਹ ਬਣਾ ਰਹੀ ਸੀ। ਮੈਂ ਪਿੱਛੋਂ ਜਾ ਕੇ ਉਸ ਨੂੰ ਬੁਲਾਇਆ ਤਾਂ ਉਸ ਨੇ ਮੈਨੂੰ ਧੱਕਾ ਦੇ ਕੇ ਪਿੱਛੇ ਕਰ ਦਿੱਤਾ। ਮੈਂ ਉਸ ਨੂੰ ਕਿਹਾ, "ਪ੍ਰੀਤ, ਮੇਰਾ ਬਹੁਤ ਦਿਲ ਕਰਦਾ ਸੀ ਆਪਾਂ ਗੱਲ ਕਰਦੇ ਹਾਂ," ਪਰ ਉਸ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਜਿੰਨਾ ਟਾਈਮ ਮੇਰੀ ਪੜ੍ਹਾਈ ਪੂਰੀ ਨਹੀਂ ਹੁੰਦੀ, ਮੈਂ ਤੇਰੇ ਨਾਲ ਅਜਿਹਾ ਕੁਝ ਵੀ ਨਹੀਂ ਕਰ ਸਕਦੀ। ਅਤੇ ਉਸ ਦਿਨ ਮੈਨੂੰ ਬਹੁਤ ਹੀ ਗੁੱਸਾ ਆਇਆ ਸੀ, ਪਰ ਫਿਰ ਵੀ ਮੈਂ ਕੁਝ ਕਰ ਨਹੀਂ ਸਕਦਾ ਸੀ। ਮਨ ਜਿਹਾ ਮਾਰ ਕੇ ਮੈਂ ਸੋਫੇ 'ਤੇ ਜਾ ਕੇ ਬੈਠ ਗਿਆ ਤੇ ਮੈਨੂੰ ਵੀ ਪ੍ਰੀਤ ਨੇ ਕੰਮ 'ਤੇ ਲਵਾ ਦਿੱਤਾ ਸੀ। ਮੈਂ ਵੀ ਇੱਕ ਵੇਅਰ ਹਾਊਸ ਵਿੱਚ ਕੰਮ ਕਰਦਾ ਸੀ ਤੇ ਵਧੀਆ ਪੈਸੇ ਬਣ ਜਾਂਦੇ ਸੀ। ਸਾਰੇ ਘਰ ਦਾ ਖਰਚਾ ਅਤੇ ਪ੍ਰੀਤ ਦੀ ਫੀਸ ਮੈਂ ਹੀ ਕੱਢਦਾ ਸੀ। ਅਸੀਂ ਜਿਹੜੇ ਘਰ ਵਿੱਚ ਰਹਿੰਦੇ ਸੀ, ਉੱਥੇ ਚਾਰ ਮੁੰਡੇ ਹੋਰ ਰਹਿੰਦੇ ਸੀ, ਜਿਨ੍ਹਾਂ ਨਾਲ ਮੇਰੀ ਬਹੁਤੀ ਜਾਣ ਪਛਾਣ ਨਹੀਂ ਸੀ। ਬਸ ਲੰਘਦੇ ਟੱਪਦੇ ਇੱਕ ਦੂਜੇ ਦਾ ਹਾਲ ਚਾਲ ਪੁੱਛ ਲੈਂਦੇ ਸੀ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਉਹ ਮੁੰਡੇ ਪ੍ਰੀਤ ਨਾਲ ਬੜੀਆਂ ਗੱਲਾਂ ਮਾਰਦੇ ਸੀ। ਮੈਂ ਕਈ ਵਾਰੀ ਪ੍ਰੀਤ ਨੂੰ ਕਿਹਾ ਕਿ ਤੇਰੇ ਨਾਲ ਕੁਝ ਜ਼ਿਆਦਾ ਹੀ ਘੁਲ-ਮਿਲ ਗਏ ਨੇ, ਤਾਂ ਉਹ ਕਹਿ ਦਿੰਦੀ ਸੀ ਕਿ ਇੱਧਰ ਬੇਗਾਨੇ ਮੁਲਕ ਦੇ ਵਿੱਚ ਇੱਦਾਂ ਹੀ ਸਾਰਿਆਂ ਨਾਲ ਪਿਆਰ ਬਣਾ ਕੇ ਰੱਖਣਾ ਪੈਂਦਾ। ਮੈਨੂੰ ਵੀ ਉਸ ਦੀਆਂ ਗੱਲਾਂ ਕਾਫ਼ੀ ਹੱਦ ਤੱਕ ਸਹੀ ਲੱਗਦੀਆਂ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਉਸ ਦੇ ਉੱਤੇ ਸ਼ੱਕ ਜਿਹਾ ਹੁੰਦਾ ਰਹਿੰਦਾ ਸੀ। ਇੱਕ ਦਿਨ ਮੈਂ ਕੰਮ ਤੋਂ ਆ ਕੇ ਚਾਹ ਪੀ ਰਿਹਾ ਸੀ। ਪ੍ਰੀਤ ਵੀ ਘਰ ਸੀ। ਉਹ ਬਾਥਰੂਮ ਵਿੱਚ ਸੀ ਤੇ ਉਸ ਦੇ ਫੋਨ 'ਤੇ ਮੈਸੇਜ ਆਇਆ, ਜੋ ਉੱਪਰ ਸਕਰੀਨ 'ਤੇ ਹੀ ਸ਼ੋਅ ਹੋ ਰਿਹਾ ਸੀ। ਮੈਂ ਉਹ ਮੈਸੇਜ ਪੜ੍ਹ ਕੇ ਹੈਰਾਨ ਹੋ ਗਿਆ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਉਹ ਇੱਦਾਂ ਦੀ ਵੀ ਹੋ ਸਕਦੀ ਆ। ਉਸ ਵਿੱਚ ਲਿਖਿਆ ਸੀ, "ਪ੍ਰੀਤ, ਅੱਜ ਫੇਰ ਤੂੰ ਆਪਣੇ ਘਰ ਵਾਲੇ ਨੂੰ ਸ਼ਾਮ ਦੀ ਸ਼ਿਫਟ ਦਾ ਬਹਾਨਾ ਲਾ ਕੇ ਆ ਜਾਈਂ, ਆਪਾਂ ਹੋਟਲ ਵਿੱਚ ਫੇਰ ਮਿਲਾਂਗੇ।" ਮੇਰੇ ਤਾਂ ਅੱਖਾਂ ਦੇ ਸਾਹਮਣੇ ਭੰਬੂ ਤਾਰੇ ਆਉਣ ਲੱਗ ਪਏ ਸੀ। ਪਰ ਮੈਂ ਕੁਝ ਨਾ ਬੋਲਿਆ। ਮੈਂ ਚੁੱਪਚਾਪ ਬੈਠਾ ਰਿਹਾ ਤੇ ਉਸ ਨੇ ਆ ਕੇ ਫੋਨ ਵੇਖਿਆ ਤੇ ਉਸ ਨੇ ਮੈਨੂੰ ਫੇਰ ਬਹਾਨਾ ਜਿਹਾ ਮਾਰ ਦਿੱਤਾ ਕਿ ਅੱਜ ਮੇਰੀ ਰਾਤ ਦੀ ਸ਼ਿਫਟ ਆ, ਮੈਨੂੰ ਜਾਣਾ ਪੈਣਾ। ਮੈਂ ਉਸ ਨੂੰ ਕੁਝ ਨਾ ਕਿਹਾ ਤੇ ਕਿਹਾ, "ਠੀਕ ਹੈ, ਚਲੀ ਜਾ।" ਮੈਂ ਉਸ ਦਾ ਪਿੱਛਾ ਕੀਤਾ ਤਾਂ ਮੇਰੀ ਘਰਵਾਲੀ ਇੱਕ ਹੋਟਲ ਵਿੱਚ ਜਾ ਕੇ ਵੜ ਗਈ। ਮੈਂ ਉਸ ਦੇ ਪਿੱਛੇ-ਪਿੱਛੇ ਗਿਆ। ਮੈਂ ਹੋਟਲ ਦੇ ਕਾਊਂਟਰ ਮਾਲਕ ਨੂੰ ਸਾਰੀ ਗੱਲ ਦੱਸੀ, ਉਹ ਵੀ ਪੰਜਾਬੀ ਸੀ।
ਉਸ ਨੇ ਮੇਰੀ ਮਜਬੂਰੀ ਸਮਝੀ ਤੇ ਮੈਨੂੰ ਜਾਣ ਦਿੱਤਾ ਤੇ ਕਿਹਾ ਕਿ ਤੁਸੀਂ ਨਾਲ ਦੇ ਰੂਮ 'ਚ ਦੇਖ ਸਕਦੇ ਹੋ, ਜੋ ਉੱਥੇ ਇੱਕ ਛੋਟੀ ਜਿਹੀ ਬਾਰੀ ਹੈ, ਉਸ ਨੇ ਖੋਲ੍ਹ ਦਿੱਤੀ। ਮੈਂ ਵੇਖਿਆ ਕਿ ਮੇਰੀ ਘਰਵਾਲੀ ਨੇ ਇੱਕ ਬਹੁਤ ਹੀ ਸੋਹਣੀ ਡਰੈਸ ਪਾਈ ਹੋਈ ਸੀ ਅਤੇ ਹੁਣ ਉਹ ਉਸ ਤੋਂ ਜ਼ਿਆਦਾ ਸੋਹਣੀ ਲੱਗ ਰਹੀ ਸੀ ਤੇ ਫਿਰ ਉਸ ਨੇ ਉਸ ਦੇ ਸਾਹਮਣੇ ਹੀ। ਮੈਂ ਇਹ ਸਭ ਕੁਝ ਵੇਖ ਕੇ ਹੈਰਾਨ ਸੀ, ਜਿੱਦਾਂ ਉਸ ਦੇ ਸਾਹਮਣੇ ਉਹ ਪਈ ਸੀ। ਇਹ ਸਭ ਕੁਝ ਵੇਖ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਕੁਝ ਕਰ ਨਹੀਂ ਸਕਦਾ ਸੀ। ਮੈਂ ਉੱਥੇ ਬੈਠਾ-ਬੈਠਾ ਉਹਨਾਂ ਦੋਨਾਂ ਨੂੰ ਵੇਖਦਾ ਹੀ ਰਹਿ ਗਿਆ। ਫਿਰ ਮੇਰੀ ਘਰਵਾਲੀ ਉਸ ਦੇ ਕੋਲ ਹੱਸ-ਹੱਸ ਗੱਲਾਂ ਕਰ ਰਹੀ ਸੀ। ਦੋਨੋਂ ਬੜੇ ਖੁਸ਼ ਸੀ। ਉਹ ਮੁੰਡਾ ਵੀ ਬਹੁਤ ਸੋਹਣਾ ਸੀ ਤੇ ਆਪਣੇ ਹੀ ਪਲਾਂ ਦਾ ਆਨੰਦ ਲੈ ਰਿਹਾ ਸੀ। ਫਿਰ ਮੈਂ ਇੱਕਦਮ ਦਿਮਾਗ ਵਿੱਚ ਇਹ ਸੋਚਿਆ ਕਿ ਕਿਉਂ ਨਾ ਇਹਨਾਂ ਦੀ ਵੀਡੀਓ ਬਣਾ ਲਵਾਂ ਤੇ ਆਪਣੇ ਫੋਨ ਵਿੱਚ ਸੇਵ ਕਰਕੇ ਰੱਖ ਲਈ। ਮੈਂ ਫਿਰ ਘਰ ਆ ਗਿਆ ਤੇ ਘਰ ਆ ਕੇ ਲੰਮਾ ਪੈ ਗਿਆ, ਪਰ ਨੀਂਦ ਨਹੀਂ ਆ ਰਹੀ ਸੀ। ਮੇਰਾ ਮਨ ਬਹੁਤ ਹੀ ਜ਼ਿਆਦਾ ਬੇਚੈਨ ਸੀ। ਸਵੇਰੇ ਜਦੋਂ ਉਹ ਆਈ ਤਾਂ ਸ਼ਿਫਟ ਲਾ ਕੇ ਆਈ ਦਾ ਬਹਾਨਾ ਕਰਨ ਲੱਗੀ। ਮੈਂ ਪਹਿਲਾਂ ਹੀ ਉਸ ਨੂੰ ਚਾਹ ਬਣਾ ਕੇ ਪਿਲਾਈ ਅਤੇ ਉਸ ਨੂੰ ਇਹ ਗੱਲ ਮਹਿਸੂਸ ਹੀ ਨਹੀਂ ਹੋਣ ਦਿੱਤੀ ਕਿ ਮੈਂ ਉਸ ਨੂੰ ਵੇਖ ਕੇ ਆਇਆ। ਫਿਰ ਮੈਂ ਕੰਮ ਦਾ ਬਹਾਨਾ ਲਾ ਕੇ ਘਰੋਂ ਚਲਾ ਗਿਆ। ਸ਼ੱਕ ਸੀ ਕਿ ਮੇਰੇ ਜਾਣ ਤੋਂ ਬਾਅਦ ਉਹ ਜੋ ਸਾਡੇ ਘਰ ਵਿੱਚ ਮੁੰਡੇ ਰਹਿ ਰਹੇ ਸੀ, ਉਹਨਾਂ ਨਾਲ ਵੀ ਇਹੀ ਸਭ ਕੁਝ ਕਰਦੀ ਹੋਣੀ। ਜਦ ਮੈਂ ਉਸ ਨੂੰ ਕਿਹਾ ਕਿ ਮੈਂ ਕੰਮ 'ਤੇ ਜਾ ਰਿਹਾ ਤਾਂ ਉਸ ਸਮੇਂ ਉਹ ਆਪਣੇ ਕਮਰੇ ਵਿੱਚ ਸੀ ਤੇ ਮੈਂ ਉਸ ਤੋਂ ਅੱਖ ਬਚਾ ਕੇ ਸਟੋਰ ਰੂਮ ਵਿੱਚ ਲੁਕ ਗਿਆ। ਉਸ ਨੂੰ ਇਹ ਸੀ ਕਿ ਮੈਂ ਚਲਾ ਗਿਆ ਹਾਂ। ਮੇਰੇ ਜਾਣ ਤੋਂ ਬਾਅਦ ਉਹ ਦੂਜੇ ਕਮਰੇ ਵਿੱਚ ਗਈ, ਜਿੱਥੇ ਇੱਕ ਹੋਰ ਮੁੰਡਾ ਰੈਂਟ 'ਤੇ ਰਹਿੰਦਾ ਸੀ। ਉਸ ਨੇ ਕਮਰੇ ਦਾ ਗੇਟ ਵੀ ਨਾ ਬੰਦ ਕੀਤਾ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਇਸ ਸਮੇਂ ਘਰ ਵਿੱਚ ਕੋਈ ਵੀ ਨਹੀਂ ਅਤੇ ਉਸ ਨੇ ਮੈਨੂੰ ਸੋਚਿਆ ਸੀ ਕਿ ਮੈਂ ਚਲਾ ਗਿਆ ਤੇ ਜਾਂਦੇ ਹੀ ਉਸ ਮੁੰਡੇ ਦੇ ਗਲ ਲੱਗ ਗਈ, ਉਸ ਨੂੰ ਪਿਆਰ ਕਰਨ ਲੱਗੀ। ਮੈਨੂੰ ਸਭ ਕੁਝ ਸਾਫ਼ ਵਿਖਾਈ ਦੇ ਰਿਹਾ ਸੀ, ਕਿਉਂਕਿ ਉਹ ਕਮਰਾ ਸਟੋਰ ਰੂਮ ਦੇ ਬਿਲਕੁਲ ਸਾਹਮਣੇ ਸੀ। ਫਿਰ ਦੋਨਾਂ ਨੇ ਬਹੁਤ ਸਮਾਂ ਇੰਜੋਏ ਕੀਤਾ। ਮੈਂ ਤਾਂ ਹੈਰਾਨ ਸੀ ਕਿ ਮੇਰੀ ਘਰਵਾਲੀ ਉਸ ਨਾਲ ਕਿੱਦਾਂ ਹੱਸ-ਹੱਸ ਗੱਲਾਂ ਕਰ ਰਹੀ ਸੀ। ਪਹਿਲਾਂ ਤਾਂ ਉਹ ਸਾਰੀ ਰਾਤ ਹੋਟਲ ਵਿੱਚ ਕੱਟ ਕੇ ਆਈ ਤੇ ਘਰੇ ਆ ਕੇ ਉਸ ਦੇ ਨਾਲ ਇੱਦਾਂ ਕਰ ਰਹੀ ਸੀ, ਜਿਵੇਂ ਉਹ ਕਾਫੀ ਦਿਨਾਂ ਤੋਂ ਇਹੀ ਕੰਮਾਂ ਵਿੱਚ ਪਈ ਹੋਵੇ। ਮੈਨੂੰ ਤਾਂ ਸੋਚ-ਸੋਚ ਕੇ ਹੀ ਮਨ ਨੂੰ ਬੇਚੈਨੀ ਹੋ ਰਹੀ ਸੀ। ਦਿਲ ਘਬਰਾਈ ਜਾਂਦਾ ਸੀ। ਮੇਰੀ ਘਰਵਾਲੀ ਆਖਰ ਕਿੰਨੀ ਕੁ ਉਡਾਰ ਹੋ ਚੁੱਕੀ ਸੀ, ਜਿਹੜੀ ਕਿ ਆਪਣੇ ਕੰਟਰੋਲ ਤੋਂ ਬਾਹਰ ਹੋ ਗਈ ਸੀ। ਉਸ ਮੁੰਡੇ ਨੇ ਲਗਾਤਾਰ ਕਿੰਨੇ ਹੀ ਘੰਟੇ ਉਸ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਮਰਜ਼ੀ ਕੀਤੀ। ਫਿਰ ਉਹ ਆਪਣੇ ਕਮਰੇ ਵਿੱਚ ਜਾ ਕੇ ਲੰਮੀ ਪੈ ਗਈ। ਓਨੇ ਟਾਈਮ ਨੂੰ ਮੈਂ ਵੀ ਬਾਹਰ ਨਿਕਲ ਕੇ ਆ ਗਿਆ। ਮੈਂ ਆਪਣੀ ਘਰਵਾਲੀ ਦੇ ਨੇੜੇ ਗਿਆ ਤੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤੇ ਕਿਹਾ ਕਿ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ, ਆਪਾਂ ਵੀ ਇੰਜੋਏ ਕਰਦੇ ਹਾਂ। ਉਸ ਨੇ ਮੈਨੂੰ ਸਾਫ਼ ਮਨ੍ਹਾ ਕਰ ਦਿੱਤਾ ਤੇ ਕਹਿਣ ਲੱਗੀ, ਮੈਨੂੰ ਨੀਂਦ ਆ ਰਹੀ ਹੈ, ਮੈਂ ਥੱਕੀ ਹੋਈ ਹਾਂ, ਮੈਂ ਰਾਤ ਨੂੰ ਫਿਰ ਸ਼ਿਫਟ ਲਾਉਣ ਜਾਣਾ। ਅਕਸਰ ਮੈਂ ਇਹੀ ਦੇਖਦਾ ਸੀ ਕਿ ਮੇਰੇ ਨਾਲ ਉਹ ਬਿਲਕੁਲ ਵੀ ਖੁਸ਼ ਨਹੀਂ ਸੀ ਤੇ ਨਾ ਹੀ ਕੋਈ ਗੱਲ ਕਰਦੀ ਸੀ। ਬਾਹਰਲੇ ਮੁੰਡਿਆਂ ਨਾਲ ਪਤਾ ਨਹੀਂ ਕਿੰਨੀ-ਕਿੰਨੀ ਵਾਰੀ ਉਹ ਖੁਸ਼ ਰਹਿੰਦੀ ਸੀ। ਉਸ ਦਾ ਮਨ ਕਰਦਾ ਸੀ ਮੈਨੂੰ ਉਸ ਦੀ ਇਸ ਹਰਕਤ 'ਤੇ ਬੜਾ ਗੁੱਸਾ ਆਇਆ। ਮੈਂ ਉਸ ਨੂੰ ਗੁੱਤੋਂ ਫੜਿਆ ਤੇ ਕਿਹਾ, ਸੱਚ-ਸੱਚ ਦੱਸ, ਤੂੰ ਕਿਹਦੇ-ਕਿਹਦੇ ਨਾਲ ਖੇਹ ਖਾਂਦੀ ਆਂ, ਜਿਹੜਾ ਮੈਨੂੰ ਮਨ੍ਹਾ ਕਰਦੀ ਆਂ? ਤਾਂ ਕਹਿਣ ਲੱਗੀ, ਮੈਂ ਕਿਸੇ ਨਾਲ ਕੁਝ ਨਹੀਂ ਕੀਤਾ, ਐਵੇਂ ਮੇਰੇ 'ਤੇ ਝੂਠੇ ਇਲਜ਼ਾਮ ਲਾਉਣ ਦੀ ਕੋਈ ਲੋੜ ਨਹੀਂ। ਮੈਂ ਉਸ ਨੂੰ ਕਿਹਾ, ਮੈਂ ਝੂਠੇ ਇਲਜ਼ਾਮ ਨਹੀਂ ਲਾ ਰਿਹਾ, ਮੈਨੂੰ ਸਾਫ਼-ਸਾਫ਼ ਦੱਸ ਦੇ, ਨਹੀਂ ਤਾਂ ਮੈਂ ਤੈਨੂੰ ਸਬੂਤ ਦੇਵਾਂਗਾ। ਪਰ ਉਹ ਝੂਠ 'ਤੇ ਝੂਠ ਬੋਲੀ ਜਾ ਰਹੀ ਸੀ, ਝੂਠੀਆਂ ਸਹੁੰਆਂ ਖਾ ਰਹੀ ਸੀ। ਜਾਂ ਫਿਰ ਮੈਂ ਉਸ ਨੂੰ ਵੀਡੀਓ ਵਿਖਾਈ ਜੋ ਮੈਂ ਹੋਟਲ ਵਿੱਚ ਬਣਾਈ ਸੀ। ਉਹ ਵੀਡੀਓ ਵੇਖ ਕੇ ਤਾਂ ਉਸ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਸੀ। ਕਹਿਣ ਲੱਗੀ, ਇਹ ਵੀ ਵੀਡੀਓ ਤੁਹਾਨੂੰ ਕਿਹਨੇ ਭੇਜੀ ਆ? ਮੈਂ ਉਸ ਨੂੰ ਕਿਹਾ, ਜੋ ਹੋਟਲ ਦਾ ਮਾਲਕ ਹੈ, ਉਹ ਮੇਰਾ ਦੋਸਤ ਹੈ, ਉਸ ਨੇ ਤੇਰੀ ਕਾਲੀ ਕਰਤੂਤ ਮੈਨੂੰ ਦੱਸੀ। ਮੇਰੀ ਘਰਵਾਲੀ ਦੇ ਹੁਣ ਮੱਥੇ ਤੋਂ ਪਸੀਨੇ ਆ ਰਹੇ ਸੀ, ਕਿਉਂਕਿ ਉਸ ਦੀ ਚੋਰੀ ਜੋ ਫੜੀ ਗਈ ਸੀ ਤੇ ਉਸ ਕੋਲ ਬਚਣ ਦਾ ਕੋਈ ਰਾਹ ਵੀ ਨਹੀਂ ਸੀ। ਮੈਂ ਉਹੀ ਵੀਡੀਓ ਉਸ ਦੇ ਮਾਂ-ਪਿਓ ਨੂੰ, ਉਸ ਦੇ ਭੈਣ-ਭਰਾ ਨੂੰ, ਸਾਰਿਆਂ ਨੂੰ ਭੇਜ ਦਿੱਤੀ। ਮੇਰੀ ਘਰਵਾਲੀ ਨੂੰ ਇੰਡੀਆ ਤੋਂ ਫਿਰ ਫੋਨ ਆਉਣੇ ਸ਼ੁਰੂ ਹੋ ਗਏ। ਸਭ ਨੇ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਦੇ ਮਾਂ-ਬਾਪ ਕਹਿਣ ਲੱਗੇ ਕਿ ਅਸੀਂ ਤੈਨੂੰ ਬਾਹਰ ਇਸ ਕਰਕੇ ਨਹੀਂ ਭੇਜਿਆ ਸੀ ਕਿ ਤੂੰ ਸਾਡੀ ਇੱਜ਼ਤ ਖਰਾਬ ਕਰੇ, ਤੂੰ ਤਾਂ ਉੱਥੇ ਵਪਾਰ ਸ਼ੁਰੂ ਕਰ ਦਿੱਤਾ, ਤੂੰ ਸਾਨੂੰ ਮਿੱਟੀ ਵਿੱਚ ਮਿਲਾ ਦਿੱਤਾ। ਪੂਰਾ ਪਰਿਵਾਰ ਉਸ ਨੂੰ ਲਾਹਨਤਾਂ ਪਾ ਰਿਹਾ ਸੀ। ਜੇ ਇਹੀ ਧੰਦਾ ਚਲਾਉਣਾ ਸੀ ਤਾਂ ਇੱਥੇ ਹੀ ਕਰ ਲੈਂਦੀ, ਇੱਧਰ ਵੀ ਬਹੁਤ ਮਿਲ ਜਾਂਦੇ। ਅਤੇ ਇਹ ਗੱਲਾਂ ਉਸ ਨੂੰ ਸੁਣ-ਸੁਣ ਕੇ ਹੁਣ ਰੋਣਾ ਆ ਰਿਹਾ ਸੀ। ਉਸ ਦੀ ਮਾਂ ਉਸ ਨੂੰ ਜਦੋਂ ਇਹ ਗੱਲਾਂ ਕਹਿ ਰਹੀ ਸੀ ਤਾਂ ਉੱਚੀ-ਉੱਚੀ ਰੋ ਰਹੀ ਸੀ। ਮੈਨੂੰ ਵੀ ਉਸ 'ਤੇ ਬੜਾ ਗੁੱਸਾ ਆਈ ਜਾਂਦਾ ਸੀ। ਇੰਨੇ ਟਾਈਮ ਨੂੰ ਅਚਾਨਕ ਮੇਰੀ ਮਾਂ ਦਾ ਫੋਨ ਆ ਗਿਆ ਤੇ ਮੇਰੀ ਮਾਂ ਮੇਰੇ ਕੋਲ ਆਪਣੀ ਨੂੰਹ ਦੀ ਸੁੱਖ-ਸਾਂਦ ਪੁੱਛਣ ਲੱਗੀ ਤਾਂ ਮੈਂ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਮੇਰੀ ਮਾਂ ਬੜਾ ਡਰ ਗਈ ਤੇ ਕਹਿਣ ਲੱਗੀ, ਪੁੱਤ, ਇਹੋ ਜਿਹਿਆਂ ਦਾ ਕੋਈ ਭਰੋਸਾ ਨਹੀਂ ਹੁੰਦਾ, ਕਿਤੇ ਤੈਨੂੰ ਮਰਵਾ ਨਾ ਦੇਵੇ। ਮੇਰੇ ਮਾਂ-ਪਿਓ ਨੇ ਮੇਰੀ ਭੈਣ ਨਾਲ ਸਲਾਹ ਕੀਤੀ ਤੇ ਮੈਥੋਂ ਬਿਨਾਂ ਪੁੱਛੇ ਹੀ ਮੇਰੀ ਟਿਕਟ ਕਰਵਾ ਦਿੱਤੀ ਤੇ ਮੈਨੂੰ ਇੰਡੀਆ ਆਉਣਾ ਹੀ ਪਿਆ। ਇੰਡੀਆ ਆ ਕੇ ਮੈਂ ਉਸ 'ਤੇ ਕੇਸ ਕਰ ਦਿੱਤਾ ਤੇ ਉਸ ਦੇ ਮਾਂ-ਬਾਪ 'ਤੇ ਵੀ ਕੇਸ ਕਰ ਦਿੱਤਾ। ਇਹਨਾਂ ਦੀ ਧੀ ਨੇ ਮੇਰੇ ਨਾਲ ਧੋਖਾ ਕੀਤਾ ਤੇ ਅਸੀਂ ਇੰਨੇ ਪੈਸੇ ਲਾਏ ਤੇ ਉਸ ਨੂੰ ਬਾਹਰ ਭੇਜਿਆ, ਉੱਥੇ ਜਾ ਕੇ ਉਹ ਗਲਤ ਕੰਮਾਂ ਵਿੱਚ ਪਈ ਗਈ ਤੇ ਮੇਰੇ ਕੋਲ ਸਾਰੇ ਸਬੂਤ ਸੀ। ਮੈਂ ਫਿਰ ਕੇਸ ਜਿੱਤ ਗਿਆ ਤੇ ਮੇਰੀ ਘਰਵਾਲੀ ਦਾ ਮੇਰੇ ਨਾਲ ਤਲਾਕ ਹੋ ਗਿਆ। ਉਸ ਨੂੰ ਸਰਕਾਰ ਨੇ ਸਾਰਾ ਖਰਚਾ ਪਾ ਦਿੱਤਾ। ਮੇਰੀ ਘਰਵਾਲੀ ਨੇ ਮੈਨੂੰ ਸਾਰਾ ਖਰਚਾ ਦੇ ਕੇ ਮਸਾਂ ਖਹਿੜਾ ਛੁਡਾਇਆ। ਮੈਨੂੰ ਮੇਰੇ ਦੋਸਤਾਂ ਨੇ ਦੱਸਿਆ ਕਿ ਇਸ ਨੇ ਜੋ ਤੈਨੂੰ ਖਰਚਾ ਦਿੱਤਾ, ਉਹ ਪੈਸੇ ਇਕੱਠੇ ਕੀਤੇ ਨੇ। ਇਸ ਨੇ ਤਾਂ ਹੋਟਲ ਵਾਲੇ ਦੇ ਨਾਲ ਹੀ ਗੱਲ ਕਰ ਲਈ ਹੈ। ਤੇ ਹੁਣ ਹਰ ਰਾਤ ਇਹ ਉੱਥੇ ਹੀ ਤੁਰੀ ਫਿਰਦੀ ਸੀ, ਕਦੇ ਕਿਸੇ ਨਾਲ ਤੇ ਕਦੇ ਕਿਸੇ ਨਾਲ। ਇਸ ਤਰ੍ਹਾਂ ਹੀ ਬਸ ਪੈਸੇ ਇਕੱਠੇ ਕਰਦੀ ਸੀ। ਇਹ ਇੱਧਰ ਵੀ ਪੂਰੀ ਬਦਨਾਮ ਹੋ ਚੁੱਕੀ ਆ, ਕੋਈ ਵੀ ਇਸ ਨੂੰ ਮੂੰਹ ਲਾ ਕੇ ਰਾਜ਼ੀ ਨਹੀਂ। ਉਸ ਦੇ ਮਾਂ-ਬਾਪ ਨੇ ਫਿਰ ਆਪਣੀ ਧੀ ਨਾਲੋਂ ਸਾਰੇ ਰਿਸ਼ਤੇ ਤੋੜ ਦਿੱਤੇ ਤੇ ਬਸ ਹੁਣ ਉੱਧਰ ਆਪਣੇ ਆਪਣੇ ਹੀ ਕੰਮਾਂ ਵਿੱਚ ਰਹਿੰਦੀ ਹੈ, ਆਪਣੀ ਜ਼ਿੰਦਗੀ ਜਿਉ ਰਹੀ ਹੈ। ਇੱਧਰ ਮੇਰੇ ਮਾਂ-ਬਾਪ ਨੇ ਮੇਰੇ ਲਈ ਵਧੀਆ ਕੁੜੀ ਵੇਖੀ ਤੇ ਮੇਰਾ ਵਿਆਹ ਕਰ ਦਿੱਤਾ। ਅੱਜ ਮੈਂ ਆਪਣੇ ਮਾਂ-ਬਾਪ ਦੇ ਨਾਲ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ। ਸਾਨੂੰ ਕਦੇ ਵੀ ਇੱਕ ਦੂਸਰੇ 'ਤੇ ਨਿਰਭਰ ਨਹੀਂ ਹੋਣਾ ਚਾਹੀਦਾ।
ਸਾਨੂੰ ਜੋ ਵੀ ਕੰਮ ਕਰਨਾ ਚਾਹੀਦਾ, ਆਪਣੇ ਦਮ 'ਤੇ ਕਰਨਾ ਚਾਹੀਦਾ। ਜੇਕਰ ਤੁਸੀਂ ਦੂਸਰੇ 'ਤੇ ਨਿਰਭਰ ਹੋਵੋਗੇ ਤਾਂ ਆਪਾਂ ਉਹ ਕੁਝ ਦੇਖਣ ਨੂੰ ਮਿਲੇਗਾ ਜੋ ਮੈਨੂੰ ਦੇਖਣ ਨੂੰ ਮਿਲਿਆ। ਆਪਣੇ ਘਰ ਵਿੱਚ ਹੀ ਆਪਣੇ ਮਾਂ ਬਾਪ ਦੇ ਕੋਲ ਰਹਿ ਕੇ ਚਾਹੇ ਤੁਸੀਂ ਘੱਟ ਖਾ ਲਓ, ਪਰ ਉਸ ਵਿੱਚ ਸਕੂਨ ਮਿਲੇ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ ਜੀ। ਜਲਦ ਹੀ ਮਿਲਦੇ ਹਾਂ ਇੱਕ ਹੋਰ ਸੋਹਣੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।